ਗੱਲਾਂ ਕੁਝ ਪਲ ਸਾਂਝੇ ਕੀਤੇ ਕਿ ਉਹ ਕਿਵੇਂ ਦਾ ਮਾਹੌਲ ਸੀ? ਓਮ ਬਿਰਲਾ ਜਿਹੜੇ ਸਪੀਕਰ ਨੇ, ਉਹਨਾਂ ਦੇ ਚੈਂਬਰ ਦੇ ਵਿੱਚ ਇਹ ਸਹੁੰ ਚੁੱਕੀ, ਕਿਸੇ ਨੇ ਕੋਈ ਤਸਵੀਰਾਂ ਖਿੱਚੀਆਂ, ਕਿਵੇਂ ਦਾ ਪੂਰਾ ਐਕਸਪੀਰੀਅੰਸ ਕਿਹੋ ਜਿਹਾ ਸੀ? ਤਾਂ ਪੂਰੇ ਅੱਜ ਦਿਨ ਦਾ ਕਿਵੇਂ ਉਹਨਾਂ ਦਾ ਸ਼ਡਿਊਲ ਰਿਹਾ? ਸਵੇਰੇ ਕਿੰਨੇ ਵਜੇ ਉੱਥੋਂ ਦੀ ਜਹਾਜ਼ ਤੋਂ ਇਹ ਉਰੇ ਲੈ ਕੇ ਆਏ, ਕਿੰਨੇ ਵਜੇ ਪਹੁੰਚ ਗਏ ਸੀ?
ਜਦੋਂ ਅਸੀਂ ਉਹ ਆਏ ਸਨ ਫਸਟ ਟਾਈਮ ਤੇ ਕੱਲ੍ਹ ਸਾਨੂੰ ਜਿਹੜੇ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੀ ਸਰੋਪਾ ਔਰ ਪ੍ਰਸ਼ਾਦ ਦੀ ਬਖਸ਼ਿਸ਼ ਕੀਤੀ ਸੀ, ਉਹ ਉਹਨਾਂ ਨੂੰ ਅਸੀਂ ਭੇਟ ਕੀਤਾ ਔਰ ਸਰੋਪਾ ਉਹਨਾਂ ਨੂੰ ਪਾਇਆ ਗਿਆ, ਉਹਨਾਂ ਨੂੰ ਪ੍ਰਸ਼ਾਦ ਦਿੱਤਾ ਗਿਆ।
ਤਾਂ ਇਹਨਾਂ 40-50 ਮਿੰਟਾਂ ਦੇ ਵਿੱਚ ਪੰਜਾਬ ਵਾਸਤੇ ਕੋਈ ਗੱਲਬਾਤ ਹੋਈ? ਔਰ ਖਡੂਰ ਸਾਹਿਬ ਤੋਂ, ਕਿਉਂਕਿ ਹੁਣ ਉਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਕੁਝ ਖਡੂਰ ਸਾਹਿਬ ਵਾਸਤੇ ਉਹਨਾਂ ਨੇ ਕੋਈ ਗੱਲ ਤੁਹਾਡੇ ਨਾਲ ਸਾਂਝੀ ਕੀਤੀ?
ਅਸੀਂ ਕਿਹਾ ਕਿ ਬਹੁਤ ਤੇਰੇ ਚਾਹੁਣ ਵਾਲੇ ਤੇ ਇੱਥੇ ਪਹੁੰਚੇ ਹੋਏ ਆ, ਤੇ ਕਹਿੰਦਾ ਕਿ ਚਲੋ ਜਿੱਦਾਂ ਦੇ ਹਾਲਾਤ ਇਹਦੇ ਵਾਸਤੇ ਮੈਂ ਉਹਨਾਂ ਕੋਲ ਮਾਫੀ ਮੰਗਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੇ ਇਹ ਇੱਥੇ ਇੰਨੀ ਦੂਰ ਮੇਰੇ ਪਿੱਛੇ ਆ ਰਹੇ ਹੋ।
ਜਾਂ NSA ਹੁਣ ਕਿਵੇਂ ਟੁੱਟਣੀ ਹੈ, ਕੋਈ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਕਿ NSA ਲੱਗੀ ਹੋਈ ਹੈ, ਕਿਵੇਂ ਟੁੱਟੂਗੀ, ਕਿਵੇਂ ਬਾਹਰ ਆਣਗੇ, ਇਸ ਦਾ ਕੋਈ ਉਹਨਾਂ ਨੇ ਗੱਲਬਾਤ ਕੀਤੀ?
ਨਸ਼ੇ ਦਾ ਜਿਹੜਾ ਦੌਰ ਚੱਲ ਰਿਹਾ ਉਹਦੇ ਵਾਸਤੇ ਉਹ ਚਿੰਤਤ ਹੈ ਕਿ ਉਹਦੇ ਵਾਸਤੇ ਕਹਿੰਦੇ ਕਿ ਵੱਧ ਤੋਂ ਵੱਧ ਕੰਮ ਕੀਤਾ ਜਾਣਾ ਚਾਹੀਦਾ, ਹੋਰ ਸੰਸਥਾਵਾਂ ਨੂੰ ਵੀ ਨਾਲ ਲਓ। ਆਪਣੇ ਹਲਕੇ ਦੀ ਉਹ ਕਹਿੰਦੇ ਸੀ ਕਿ ਤੁਸੀਂ ਜੋ ਟੀਮ ਨੇ ਜਿੱਦਾਂ ਤੁਸੀਂ ਇਲੈਕਸ਼ਨ ਲੜੀ ਸਾਰਿਆਂ ਰਲ ਮਿਲ ਕੇ, ਤੇ ਉੱਥੇ ਜਿਹੜੀਆਂ ਵੀ ਕੋਈ ਸਮੱਸਿਆ ਆ ਰਹੀਆਂ ਉਹਦੇ ਵਾਸਤੇ ਤੁਸੀਂ ਕੋਈ ਦਫ਼ਤਰ ਬਣਾਓ ਢੰਗ ਦਾ ਤੇ ਉਹਦੇ ਨਾਲ ਸਾਰਿਆਂ ਨਾਲ ਆਪਣਾ ਮੇਲ ਜੋਲ ਰੱਖੋ।
ਇਹ ਗੱਲ ਉਹਨਾਂ ਤੱਕ ਪਹੁੰਚਾਈ ਕਿ ਚਲੋ ਦੇਸ਼ ਦੀ ਪਾਰਲੀਮੈਂਟ 'ਚ ਪਹੁੰਚ ਗਏ ਹੋ ਖਡੂਰ ਸਾਹਿਬ ਤੋਂ, ਪਰ ਜਿਹੜੇ ਪੰਜਾਬ ਦੇ ਕੁਝ ਲੋਕ ਨੇ, ਪੰਜਾਬ ਦੇ ਜਿਹੜੇ ਯੂਥ ਹੈ, ਉਹ ਇਹ ਕਹਿ ਰਿਹਾ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ SGPC ਵਾਲੀ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਵੀ ਲੈ ਕੇ ਆਉਣਾ, ਉੱਥੇ ਵੀ ਥਾਂ ਦੇ ਉੱਤੇ ਕਿਸੇ ਦੇ ਉੱਤੇ ਨਵਾਜਣਾ ਉਹਨੂੰ।
ਉਹਨਾਂ ਨੇ ਇੱਕ ਸੰਗਤਾਂ ਨੂੰ ਇਹ ਅਪੀਲ ਕੀਤੀ, ਪੂਰੀ ਪੰਜਾਬ ਦੀ ਸੰਗਤਾਂ ਨੂੰ, ਕਿ ਤੁਸੀਂ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣ ਰਹੀਆਂ, ਉਹ ਮੇਰਾ ਖਿਆਲ ਉਹਦਾ 31 ਜੁਲਾਈ ਤੱਕ ਟਾਈਮ ਆ, ਤੇ ਉਹਦੇ 'ਚ ਤੁਸੀਂ ਜਿਹਦਾ ਜਿਹਦਾ ਵੀ ਹੱਕ ਬਣਦਾ ਵੋਟ ਬਣਾਉਣ ਦਾ, ਉਹ ਸਾਰੇ ਜਾਣੇ ਬਣਾਉਣ।
ਮਿਲਾ ਕੇ ਚੜ੍ਹਦੀ ਕਲਾ 'ਚ ਸੀ?
ਹਾਂ, ਚੜ੍ਹਦੀ ਕਲਾ ਸੀ ਪੂਰੀ।
ਜਾ ਰਹੇ ਸੀ ਗੱਡੀ ਦੇ ਵਿੱਚ ਤਾਂ ਜਿਹੜੇ ਉਹਨਾਂ ਨੂੰ ਮਿਲਣ ਵਾਸਤੇ ਆਏ ਹੋਏ ਸੀ, ਬਹੁਤ ਉਹ ਖੁਸ਼ ਹੋਏ, ਕਿਉਂਕਿ ਕਹਿੰਦੇ ਹੱਥ ਜੋੜ ਕੇ ਫਤਿਹ ਬੁਲਾ ਕੇ ਗਏ ਨੇ, ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਫਤਿਹ ਬੁਲਾਈ ਹੈ ਉਹਨਾਂ।
ਨਹੀਂ, ਉਹਨਾਂ ਨੇ ਸਾਰੇ ਪੰਥ ਨੂੰ ਹੀ ਫਤਿਹ ਬੁਲਾਈ।
ਸਾਥੀਆਂ ਨੇ ਜਿਹੜੇ ਐਲਾਨ ਕੀਤੇ ਨੇ ਚੋਣ ਲੜਨ ਦੇ, ਇਹਨਾਂ ਦੇ ਉੱਤੇ ਵੀ ਕੋਈ ਚਰਚਾ ਹੋਈ ਕਿ ਕਿਵੇਂ ਇਲੈਕਸ਼ਨ ਨੂੰ, ਇਹ ਬਾਈ ਇਲੈਕਸ਼ਨ ਨੂੰ ਮੈਨੇਜ ਕਰਨਾ ਹੈ, ਇਹਦੇ ਵਿੱਚ ਕਿਵੇਂ ਕੈਂਪੇਨ ਕਰਨੀ?
ਉਹ ਕਹਿੰਦੇ ਕਿ ਜੇ ਆਪਾਂ ਸਮੇਂ ਦਾ ਜਦੋਂ ਇਲੈਕਸ਼ਨ ਦਾ ਐਲਾਨ ਹੋਊਗਾ ਉਸ ਟਾਈਮ ਤੇ ਕਿੱਦਾਂ ਦਾ ਮਾਹੌਲ ਆ।
ਤੱਕ ਇਹ ਸਾਫ਼ ਨਹੀਂ ਹੈ ਕਿ ਲੜਨੀ ਹੈ ਜਾਂ ਨਹੀਂ ਲੜਨੀ?
ਨਹੀਂ।
ਗੱਲ ਸਾਂਝੀ ਕਰਨ ਦੇ ਵਾਸਤੇ ਤੁਹਾਨੂੰ ਕਿਹਾ ਹੋਵੇ ਜਾਂ ਤੁਹਾਡੇ ਨਾਲ ਕੋਈ ਸਾਂਝੀ ਕੀਤੀ ਹੋਵੇ ਜਿਹੜੀ ਤੁਸੀਂ ਚਾਹੋ ਕਿ ਉਹ ਦਰਸ਼ਕਾਂ ਤੱਕ ਔਰ ਪੰਜਾਬ ਵਾਸੀਆਂ ਤੱਕ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਇਸ ਵੇਲੇ ਸੁਣ ਰਹੇ ਨੇ ਉਹਨਾਂ ਤੱਕ ਪਹੁੰਚੇ।
ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਅੱਜ ਪਾਰਲੀਮੈਂਟ ਦੇ ਵਿੱਚ ਸਹੁੰ ਚੁੱਕ ਲਈ ਹੈ ਔਰ ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਤਰਸੇਮ ਸਿੰਘ ਹੋਣੀ ਮੁਲਾਕਾਤ ਕਰਕੇ ਆਏ ਨੇ। ਹਾਲਾਂਕਿ 4 ਦਿਨ ਦੀ ਪੈਰੋਲ ਸੀ, ਉਸ 4 ਦਿਨਾਂ ਦੇ ਵਿੱਚ ਪੈਰੋਲ ਦੇ ਵਿੱਚ ਸਹੁੰ ਚੁਕਾਉਣੀ ਸੀ ਔਰ ਸਹੁੰ ਚੁਕਾ ਕੇ ਹੁਣ ਪੁਲਿਸ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਜੇਲ੍ਹ ਲੈ ਕੇ ਜਾ ਚੁੱਕੀ ਹੈ, ਪਰ ਇੱਕ ਸੇਫ ਹਾਊਸ ਬਣਾਇਆ ਸੀ ਜਿੱਥੇ ਮੁਲਾਕਾਤ ਹੋਈ ਹੈ। ਤਾਂ ਹੁਣੇ-ਹੁਣੇ ਉਹਨਾਂ ਦੇ ਪਿਤਾ ਜੀ ਹੋਣੀ ਮੁਲਾਕਾਤ ਕਰਕੇ ਆਏ ਨੇ। ਕੀ ਕੁਝ ਮੁਲਾਕਾਤ ਦੇ ਵਿੱਚ ਗੱਲਾਂ ਰਹੀਆਂ, ਕੀ ਕੁਝ ਸੁਨੇਹਾ ਉਹਨਾਂ ਨੇ ਪੰਜਾਬ ਨੂੰ ਔਰ ਖਡੂਰ ਸਾਹਿਬ ਵਾਸੀਆਂ ਨੂੰ ਦਿੱਤਾ ਹੈ, ਗੱਲਬਾਤ ਕਰਦੇ ਹਾਂ। ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ। ਮੁਲਾਕਾਤ ਹੋਈ, ਹਾਲਾਂਕਿ ਪਹਿਲਾਂ ਇਹ ਮੁਲਾਕਾਤਾਂ ਜੇਲ੍ਹ ਦੇ ਵਿੱਚ ਹੁੰਦੀਆਂ ਸੀ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੋਈਆਂ। ਅੱਜ ਬਤੌਰ ਜਦੋਂ ਹੁਣ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ, ਸਹੁੰ ਚੁੱਕ ਕੇ ਆਏ ਤੁਹਾਡੇ ਕੋਲ, ਕੀ ਗੱਲਬਾਤ ਸੀ ਔਰ ਕੀ ਸੁਨੇਹਾ ਉਹਨਾਂ ਦਾ ਤਮਾਮ ਖਡੂਰ ਸਾਹਿਬ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸੀ?
ਨਹੀਂ, ਉਹਨਾਂ ਦਾ ਜੀ ਪੂਰੀ ਸਿੱਖ ਸੰਗਤ ਦਾ, ਦੇਸ਼ ਵਿਦੇਸ਼ 'ਚ ਬੈਠੇ ਜਿੱਥੇ ਕਿਤੇ ਵੀ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕੀਤਾ। ਜਦੋਂ ਅਸੀਂ ਉਹ ਆਏ ਸਨ ਫਸਟ ਟਾਈਮ ਤੇ ਕੱਲ੍ਹ ਸਾਨੂੰ ਜਿਹੜੇ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੀ ਸਰੋਪਾ ਔਰ ਪ੍ਰਸ਼ਾਦ ਦੀ ਬਖਸ਼ਿਸ਼ ਕੀਤੀ ਸੀ, ਉਹ ਉਹਨਾਂ ਨੂੰ ਅਸੀਂ ਭੇਟ ਕੀਤਾ ਔਰ ਸਰੋਪਾ ਉਹਨਾਂ ਨੂੰ ਪਾਇਆ ਗਿਆ, ਉਹਨਾਂ ਨੂੰ ਪ੍ਰਸ਼ਾਦ ਦਿੱਤਾ ਗਿਆ ਤੇ ਉਹਨਾਂ ਨੇ ਕਮੇਟੀ ਦਾ ਵੀ ਧੰਨਵਾਦ ਕੀਤਾ, ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਇਹ ਵੱਡੀ ਬਖਸ਼ਿਸ਼ ਇਹ ਕਮੇਟੀ ਨੇ ਕੀਤੀ ਆ। ਤੇ ਬਾਕੀ ਉਹਨਾਂ ਨੇ ਇਹ ਚੀਜ਼ਾਂ ਕਿ ਕਿਹਾ ਕਿ ਉੱਥੇ ਵੀ ਬਹੁਤ ਵਧੀਆ ਮਾਹੌਲ 'ਚ ਸਹੁੰ ਚੁੱਕ ਸਮਾਗਮ ਵੀ ਹੋਇਆ ਤੇ ਠੀਕ ਸੀਗਾ, ਵਧੀਆ ਸੀ ਸਾਰਾ। ਜੋ
ਕੁਝ ਗੱਲਾਂ, ਕੁਝ ਪਲ ਸਾਂਝੇ ਕੀਤੇ ਕਿ ਉਹ ਕਿਵੇਂ ਦਾ ਮਾਹੌਲ ਸੀ? ਓਮ ਬਿਰਲਾ ਜਿਹੜੇ ਸਪੀਕਰ ਨੇ, ਉਹਨਾਂ ਦੇ ਚੈਂਬਰ ਦੇ ਵਿੱਚ ਇਹ ਸਹੁੰ ਚੁੱਕੀ, ਕਿਸੇ ਨੇ ਕੋਈ ਤਸਵੀਰਾਂ ਖਿੱਚੀਆਂ, ਕਿਵੇਂ ਦਾ ਪੂਰਾ ਐਕਸਪੀਰੀਅੰਸ ਕਿਹੋ ਜਿਹਾ ਸੀਗਾ?
ਨਹੀਂ, ਉਹ ਕਹਿੰਦੇ ਕਿ ਠੀਕ ਹੈ ਕਿ ਜੋ ਪ੍ਰੋਟੋਕੋਲ ਦੇ ਤਹਿਤ ਸੀਗਾ ਉਹ ਉਹਨਾਂ ਨੇ ਕੀਤਾ, ਇਹਦੇ ਜ਼ਿਆਦਾ ਨਹੀਂ ਇਹਨੇ ਕਿਹਾ ਕਿ ਉਹਨਾਂ ਨੂੰ ਪੁੱਛਿਆ ਕਿ ਕਿੱਦਾਂ ਦਾ, ਉਹਨੇ ਕਹਿੰਦੇ ਕਿ ਠੀਕ ਸੀਗਾ, ਮਾਹੌਲ ਵਧੀਆ ਸੀਗਾ ਤੇ ਇਹਦੋਂ ਜ਼ਿਆਦਾ ਕੋਈ ਗੱਲ ਨਹੀਂ ਹੋਈ। ਤੇ ਬਾਕੀ ਉਹਨਾਂ ਨੇ ਇਹ
ਤਾਂ ਪੂਰੇ ਅੱਜ ਦਿਨ ਦਾ ਕਿਵੇਂ ਉਹਨਾਂ ਦਾ ਸ਼ਡਿਊਲ ਰਿਹਾ? ਸਵੇਰੇ ਕਿੰਨੇ ਵਜੇ ਉੱਥੋਂ ਦੀ ਜਹਾਜ਼ ਤੋਂ ਉਰੇ ਲੈ ਕੇ ਆਏ, ਕਿੰਨੇ ਵਜੇ ਪਹੁੰਚ ਗਏ ਸੀ ਉਹ?
ਉਹ ਪਤਾ ਨਹੀਂ ਸਾਨੂੰ ਇੰਨਾ ਨਹੀਂ ਅਸੀਂ ਉਹਨੂੰ ਪੁੱਛਣ ਦਾ ਖਿਆਲ ਰਿਹਾ ਵੀ ਕਿੰਨੇ ਵਜੇ ਤੁਰੇ ਆ। ਉਹ ਕਹਿੰਦਾ ਕਿ ਉੱਦਾਂ 2:30 ਵਜੇ ਦੇ ਮੈਂ ਉੱਠਿਆ ਸਵੇਰ ਦਾ ਤੇ ਇਸ ਕਰਕੇ ਥੋੜ੍ਹਾ ਜਿਹਾ ਸਿਰ ਵੀ ਦਰਦ ਕਰ ਰਿਹਾ ਤੇ ਬਾਕੀ ਠੀਕ ਠਾਕ ਹੈ, ਚੜ੍ਹਦੀ ਕਲਾ। ਉੱਥੇ ਜਿਹੜੇ ਨਾਲ ਦੇ ਸਿੰਘਾਂ ਦਾ ਹਾਲ ਚਾਲ ਪੁੱਛਿਆ, ਉਹ ਵੀ ਠੀਕ ਠਾਕ ਆ। ਉਹਨਾਂ ਨੇ ਆਪਣੇ ਪਰਿਵਾਰ ਦਾ, ਬਾਕੀ ਹੋਰ ਸਾਰੇ ਸੰਗੀਆਂ ਸਾਥੀਆਂ ਦਾ, ਸੰਗਤ ਦਾ ਪੁੱਛਿਆ ਕਿ ਕਿੱਦਾਂ ਠੀਕ ਚੱਲ ਰਿਹਾ ਸਾਰੇ। ਤੇ ਅਸੀਂ ਕਿਹਾ ਕਿ ਬਹੁਤ ਤੇਰੇ ਚਾਹੁਣ ਵਾਲੇ ਤੇ ਇੱਥੇ ਪਹੁੰਚੇ ਹੋਏ ਆ। ਤੇ ਕਹਿੰਦਾ ਕਿ ਚਲੋ ਜਿੱਦਾਂ ਦੇ ਹਾਲਾਤ ਇਹਦੇ ਵਾਸਤੇ ਮੈਂ ਉਹਨਾਂ ਕੋਲ ਮਾਫੀ ਮੰਗਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੇ ਇਹ ਇੱਥੇ ਇੰਨੀ ਦੂਰ ਮੇਰੇ ਪਿੱਛੇ ਆ ਰਹੇ ਹੋ। ਤੇ ਬਾਕੀ ਪੂਰੇ ਇੱਕ ਉਹਨਾਂ ਨੇ ਇੱਕ ਸਪੈਸ਼ਲੀ ਇੱਕ ਉਹ ਜੋ ਗਜਿੰਦਰ ਸਿੰਘ ਜੀ ਖਾਲਸਾ ਦੀ ਦੇਹਾਂਤ ਹੋ ਗਿਆ ਕੱਲ੍ਹ ਪਰਸੋਂ, ਉਹਦੇ ਵਾਸਤੇ ਉਹਨਾਂ ਨੇ ਅਫਸੋਸ ਕੀਤਾ ਕਿ ਉਹ ਸਾਡੀ ਕੌਮ ਦਾ ਬਹੁਤ ਵੱਡਾ ਯੋਧਾ ਸੀਗਾ ਤੇ ਇਹ ਉਹ ਸਾਡੀ ਕੌਮ ਨੂੰ ਬਹੁਤ ਵੱਡਾ ਘਾਟਾ ਵਾ ਤੇ ਇਸ ਕਰਕੇ ਉਹਨਾਂ ਨੂੰ ਵੀ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ।
ਤੇ ਤੁਸੀਂ ਮੇਰਾ ਸੰਦੇਸ਼ ਇਹ ਜਿਹੜਾ ਕਿ ਆਪਣੀ ਕੌਮ ਨੂੰ ਦੇ ਦਿਓ।
50 ਮਿੰਟ ਦੀ ਇਹ ਕੁੱਲ ਮੁਲਾਕਾਤ ਸੀ, ਸਮਾਂ ਤੁਹਾਨੂੰ 50 ਕੁ ਮਿੰਟ, ਲਗਭਗ 1 ਘੰਟੇ ਦਾ ਇਹ ਦਿੱਤਾ ਗਿਆ ਜਦੋਂ ਤੁਸੀਂ ਅੰਦਰ ਆਏ। ਹਾਲਾਂਕਿ ਤੁਸੀਂ ਤਾਂ ਪਹਿਲਾਂ ਆ ਗਏ ਸੀ, ਅੰਮ੍ਰਿਤਪਾਲ ਸਿੰਘ ਹੋਣੀ ਜਦੋਂ ਪਹੁੰਚਦੇ ਨੇ ਤਾਂ ਉਸ ਤੋਂ ਮਿਲਾ ਕੇ ਬਾਹਰ ਨਿਕਲਣ ਤੱਕ ਦਾ ਮੈਨੂੰ ਲੱਗਦਾ 40 ਜਾਂ 50 ਮਿੰਟ ਦਾ ਉਹ ਸਮਾਂ ਸੀਗਾ। ਤਾਂ ਇਹਨਾਂ 40-50 ਮਿੰਟਾਂ ਦੇ ਵਿੱਚ ਪੰਜਾਬ ਵਾਸਤੇ ਕੋਈ ਗੱਲਬਾਤ ਹੋਈ? ਔਰ ਖਡੂਰ ਸਾਹਿਬ ਤੋਂ, ਕਿਉਂਕਿ ਹੁਣ ਉਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਕੁਝ ਖਡੂਰ ਸਾਹਿਬ ਵਾਸਤੇ ਉਹਨਾਂ ਨੇ ਕੋਈ ਗੱਲ ਤੁਹਾਡੇ ਨਾਲ ਸਾਂਝੀ ਕੀਤੀ? ਕਿਉਂਕਿ ਸਾਰਾ ਕੰਮ ਤਾਂ ਤੁਸੀਂ ਹੁਣ ਸਾਂਭ ਰਹੇ ਹੋ, ਤਾਂ ਤੁਹਾਨੂੰ ਕੁਝ ਉਹਨਾਂ ਨੇ ਗੱਲਾਂ ਕਹੀਆਂ?
ਨਹੀਂ, ਉਹਨਾਂ ਨੇ ਉਹ ਨਸ਼ੇ ਦਾ ਜਿਹੜਾ ਦੌਰ ਚੱਲ ਰਿਹਾ ਉਹਦੇ ਵਾਸਤੇ ਉਹ ਚਿੰਤਤ ਹੈ ਕਿ ਉਹਦੇ ਵਾਸਤੇ ਕਹਿੰਦੇ ਕਿ ਵੱਧ ਤੋਂ ਵੱਧ ਕੰਮ ਕੀਤਾ ਜਾਣਾ ਚਾਹੀਦਾ, ਹੋਰ ਸੰਸਥਾਵਾਂ ਨੂੰ ਵੀ ਨਾਲ ਲਓ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਜਿਹੜੇ ਪੰਜਾਬ 'ਚ ਸਾਡੇ ਇੱਕ ਸਿੱਖੀ 'ਚ ਤੇ ਨਸ਼ੇ ਨੂੰ ਕੋਈ ਜਗ੍ਹਾ ਨਹੀਂ ਗੀ, ਤੇ ਫਿਰ ਵੀ ਸਾਡੇ 'ਚ ਪਤਾ ਨਹੀਂ ਸੱਭਿਆਚਾਰ ਦੇ ਤੌਰ 'ਤੇ ਸਾਡੀ ਨੌਜਵਾਨੀ ਨੂੰ ਗਲਤ ਰਸਤੇ 'ਤੇ ਪਾ ਕੇ ਨਸ਼ਿਆਂ ਵੱਲ ਧੱਕਿਆ ਗਿਆ। ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਉਹਦੇ 'ਚ ਯੋਗਦਾਨ ਪਾ ਕੇ ਉਹ ਲੜਾਈ ਲੜਨ ਦੀ ਲੋੜ ਆ ਤੇ ਤੁਸੀਂ ਇਹਦੇ ਵਾਸਤੇ ਵੀ ਤਿਆਰੀ ਕਰੋ। ਬਾਕੀ ਗੁਰੂ ਮਹਾਰਾਜ ਕਿਰਪਾ ਕਰਨ ਸ਼ਾਇਦ ਇਹ ਰਿਹਾਈ ਦਾ ਜਾਂ ਪਰੋਲ ਦਾ ਕੋਈ ਲੰਮਾ ਰਸਤਾ ਮਿਲੇ ਤੇ ਮੈਂ ਖੁਦ ਆ ਕੇ ਵੀ ਇਸ ਚੀਜ਼ ਦੀ ਅਗਵਾਈ ਕਰੂੰਗਾ।
ਤਾਂ ਖੁਦ ਉਹਨਾਂ ਨੇ ਜ਼ਿਕਰ ਕੀਤਾ ਜਾਂ NSA ਹੁਣ ਕਿਵੇਂ ਟੁੱਟਣੀ ਹੈ, ਕੋਈ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਕਿ NSA ਲੱਗੀ ਹੋਈ ਹੈ, ਕਿਵੇਂ ਟੁੱਟੂਗੀ, ਕਿਵੇਂ ਬਾਹਰ ਆਣਗੇ, ਇਸ ਦਾ ਕੋਈ ਉਹਨਾਂ ਨੇ ਗੱਲਬਾਤ ਕੀਤੀ?
ਨਹੀਂ, ਇਸ ਵਿਸ਼ੇ ਤੇ ਉਹਨਾਂ ਨੇ NSA ਦੇ ਬਾਰੇ ਜਾਂ ਆਪਣੇ ਕੇਸਾਂ ਬਾਰੇ ਉਹਨਾਂ ਨੇ ਕੋਈ ਇਹੋ ਜਿਹੀ ਵਿਚਾਰ ਨਹੀਂ ਕੀਤੀ। ਉਹ ਕਹਿੰਦੇ ਕਿ ਚਲੋ ਸਮਾਂ ਆਊਗਾ ਤੇ ਜਿੱਦਾਂ ਅੱਗੇ ਸਾਰੇ ਕਾਰਜ ਹੋਈ ਜਾਂਦੇ ਉਹ ਵੀ ਹੋ ਜਾਣਗੇ। ਤੇ ਇਹ ਚੀਜ਼ਾਂ ਦੇ ਉਹਨਾਂ ਨੂੰ ਬਸ ਇਹ ਚੀਜ਼ ਹੈ ਕਿ ਆਪਣੇ ਹਲਕੇ ਦੀ ਉਹ ਕਹਿੰਦੇ ਸੀ ਕਿ ਤੁਸੀਂ ਜੋ ਟੀਮ ਨੇ ਜਿੱਦਾਂ ਤੁਸੀਂ ਇਲੈਕਸ਼ਨ ਲੜੀ ਸਾਰਿਆਂ ਰਲ ਮਿਲ ਕੇ, ਤੇ ਉੱਥੇ ਜਿਹੜੀਆਂ ਵੀ ਕੋਈ ਸਮੱਸਿਆ ਆ ਰਹੀਆਂ ਉਹਦੇ ਵਾਸਤੇ ਤੁਸੀਂ ਕੋਈ ਦਫ਼ਤਰ ਬਣਾਓ ਢੰਗ ਦਾ ਤੇ ਉਹਦੇ ਨਾਲ ਸਾਰਿਆਂ ਨਾਲ ਆਪਣਾ ਮੇਲ ਜੋਲ ਰੱਖੋ ਤੇ ਜਿੱਥੇ ਜਿੱਥੇ ਵੀ ਕੋਈ ਪ੍ਰੋਬਲਮ ਆ ਰਹੀ ਉੱਥੇ ਤੁਸੀਂ ਆਪ ਖੁਦ ਪਹੁੰਚੋ।
ਹਾਲਾਂਕਿ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ ਇਸ ਵੇਲੇ, ਫਿਰ ਉਹ ਭਾਵੇਂ ਧਾਰਮਿਕ ਹੋਣ ਜਾਂ ਫਿਰ ਉਹ ਰਾਜਨੀਤਿਕ ਹੋਣ, ਉਸ ਦੇ ਉੱਤੇ ਅੰਮ੍ਰਿਤਪਾਲ ਸਿੰਘ ਖਾਲਸਾ ਹੋਣੀ ਲਗਾਤਾਰ ਇਹ ਚੀਜ਼ਾਂ ਨੂੰ ਵਾਚ ਤਾਂ ਕਰਦੇ ਰਹਿੰਦੇ ਹੋਣਗੇ, ਪੜ੍ਹਦੇ ਵੀ ਰਹਿੰਦੇ ਹੋਣਗੇ, ਉਹਨਾਂ ਤੱਕ ਪਹੁੰਚਦੀਆਂ ਵੀ ਹੋਣਗੀਆਂ ਅਖਬਾਰਾਂ ਰਾਹੀਂ। ਤਾਂ ਇਸ ਵੇਲੇ ਕੀ ਉਹ ਗੱਲਾਂ ਕਰ ਰਹੇ ਨੇ ਔਰ ਕੀ ਸਮਝ ਰਹੇ ਨੇ ਹਾਲਾਤ ਜਿਹੜੇ ਇਸ ਵੇਲੇ, ਕਿਉਂਕਿ ਇੱਕ ਤਾਂ ਅਕਾਲੀ ਦਲ ਦੋ ਫਾੜ ਹੋਇਆ ਪਿਆ ਹੈ ਔਰ SGPC ਚੋਣਾਂ ਦਾ ਬਹੁਤ ਸਾਰਾ ਜ਼ਿਕਰ ਹੋ ਰਿਹਾ ਹੈ। ਸਰਬਜੀਤ ਸਿੰਘ ਖਾਲਸਾ ਇਹ ਬਾਰ-ਬਾਰ ਜ਼ਿਕਰ ਕਰ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਹੀ ਅਸੀਂ ਅਗਲਾ ਕੋਈ ਸਟੈਪ ਚੱਕਣਾ ਹੈ ਕਿ SGPC ਚੋਣਾਂ ਲੜਨੀਆਂ ਨੇ ਔਰ ਅੱਗੇ 27 ਦੀ ਤਿਆਰੀ ਕਿਵੇਂ ਕਰਨੀ ਹੈ। ਇਸ ਦੇ ਉੱਤੇ ਕੋਈ ਗੱਲਬਾਤ ਡਿਟੇਲ ਦੇ ਵਿੱਚ ਹੋਈ?
ਨਹੀਂ, ਉਹਨਾਂ ਨੇ ਇੱਕ ਸੰਗਤਾਂ ਨੂੰ ਇਹ ਅਪੀਲ ਕੀਤੀ, ਪੂਰੀ ਪੰਜਾਬ ਦੀ ਸੰਗਤਾਂ ਨੂੰ, ਕਿ ਤੁਸੀਂ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣ ਰਹੀਆਂ ਉਹ ਮੇਰਾ ਖਿਆਲ ਉਹਦਾ 31 ਜੁਲਾਈ ਤੱਕ ਟਾਈਮ ਆ, ਤੇ ਉਹਦੇ 'ਚ ਤੁਸੀਂ ਜਿਹਦਾ ਜਿਹਦਾ ਵੀ ਹੱਕ ਬਣਦਾ ਵੋਟ ਬਣਾਉਣ ਦਾ ਉਹ ਸਾਰੇ ਜਾਣੇ ਬਣਾਉਣ ਤੇ ਆਉਣ ਵਾਲੇ ਸਮੇਂ ਜਦੋਂ ਵੀ ਇਲੈਕਸ਼ਨ ਹੋਵੇ ਤੇ ਉਹਨਾਂ ਨੇ ਇਹ ਤਾਂ ਨਹੀਂ ਕਿਹਾ ਕਿ ਮੇਰੀ ਅਗਵਾਈ 'ਚ, ਉਹ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਸਾਰੇ ਰਲ ਮਿਲ ਕੇ ਪੰਥ ਕੋਈ ਚੰਗੇ ਬੰਦਿਆਂ ਨੂੰ, ਜਿਹੜੇ ਕੌਮ ਨੂੰ ਸਮਰਪਿਤ ਬੰਦੇ ਹੋਣ, ਉਹ ਉਹਨਾਂ ਨੂੰ ਇਸ ਜੋ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ ਉਹ 'ਚ ਲਿਆਂਦਾ ਜਾਵੇ ਤੇ ਜੋ ਸਾਡੀ ਕੌਮ ਦੇ ਸਾਹਮਣੇ ਚੁਣੌਤੀਆਂ ਵਾ ਉਹਨਾਂ ਦਾ ਟਾਕਰਾ ਕੀਤਾ ਜਾ ਸਕੇ, ਗੁਰਦੁਆਰਾ ਪ੍ਰਬੰਧਕ ਸੁਧਾਰ ਕੀਤਾ ਜਾ ਸਕਦੇ, ਉਹਨਾਂ ਦੀ ਐਜੂਕੇਸ਼ਨ ਜੋ ਵੀ ਜੋ ਸਾਡੇ ਅਦਾਰੇ ਆ ਉਹਨਾਂ ਨੂੰ ਥੋੜ੍ਹੇ ਇੱਕ ਵਰਲਡ ਲੈਵਲ 'ਤੇ ਜਿਹੜੇ ਕੰਪੀਟੀਟ ਕਰਨ ਵਾਸਤੇ ਉਹਨਾਂ ਨੂੰ ਤਿਆਰ ਕੀਤਾ ਜਾ।
ਤੁਸੀਂ ਇਹ ਗੱਲ ਉਹਨਾਂ ਤੱਕ ਪਹੁੰਚਾਈ ਕਿ ਚਲੋ ਦੇਸ਼ ਦੀ ਪਾਰਲੀਮੈਂਟ 'ਚ ਪਹੁੰਚ ਗਏ ਹੋ ਖਡੂਰ ਸਾਹਿਬ ਤੋਂ, ਪਰ ਜਿਹੜੇ ਪੰਜਾਬ ਦੇ ਕੁਝ ਲੋਕ ਨੇ, ਪੰਜਾਬ ਦੇ ਜਿਹੜੇ ਯੂਥ ਹੈ, ਉਹ ਇਹ ਕਹਿ ਰਿਹਾ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ SGPC ਵਾਲੀ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਵੀ ਲੈ ਕੇ ਆਉਣਾ, ਉੱਥੇ ਵੀ ਥਾਂ ਦੇ ਉੱਤੇ ਕਿਸੇ ਦੇ ਉੱਤੇ ਨਵਾਜਣਾ ਉਹਨੂੰ, ਤਾਂ ਇਹ ਤੁਸੀਂ ਫੀਡਬੈਕ ਲੋਕਾਂ ਦੀ ਦਿੱਤੀ?
ਨਹੀਂ, ਪੰਜਾਬ 'ਚ ਬਹੁਤ ਨੌਜਵਾਨ ਇਹੋ ਜਿਹੇ ਸੁਹਿਰਦ ਹੈਗੇ ਆ ਕਿ ਅੰਮ੍ਰਿਤਪਾਲ ਤੇ ਚਲੋ ਸਹੀ, ਇਹ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਮੇਰੇ ਖਿਆਲ ਕਾਫੀ ਵੱਡੀ ਜ਼ਿੰਮੇਵਾਰੀ ਉਹ ਵੀ। ਬਾਕੀ ਹੋਰ ਵੀ ਜਿਹੜੇ ਨੌਜਵਾਨ ਆ ਜਾਂ ਕੋਈ ਸਿਆਣੇ ਬਜ਼ੁਰਗ ਵੀ ਆ ਜਿਹੜੇ ਕੋਈ ਚੰਗੇ ਜਿਹੇ ਤੇ ਕੌਮ ਨੂੰ ਸਮਰਪਿਤ ਆ, ਉਹਨਾਂ ਦੀ ਸਲਾਹ ਗਿਣਤੀ ਨਾਲ ਸਾਨੂੰ ਕੋਈ ਇਹੋ ਜਿਹੀ ਟੀਮ ਜਾਂ ਕੋਈ ਇਹੋ ਜਿਹਾ ਸਿਸਟਮ ਤਿਆਰ ਕਰਨਾ ਚਾਹੀਦਾ ਕਿ ਜਿਹੜਾ ਪੰਥ ਲਈ ਚੜ੍ਹਦੀ ਕਲਾ ਲਈ ਕੰਮ ਕਰੇ ਤੇ ਜਿਹੜੇ ਸਾਡੀ ਕੌਮ 'ਚ ਨਿਘਾਰ ਆਇਆ ਹੋਇਆ, ਸਾਡੀ ਨੌਜਵਾਨੀ ਪਤਿਤ ਪੁਣੇ ਜਾ ਰਹੀ ਹੈ, ਧਰਮ ਪਰਿਵਰਤਨ ਹੋ ਰਿਹਾ, ਉਹਦੇ ਵਾਸਤੇ ਕੋਈ ਵੱਡਾ ਕੰਮ ਕੀਤਾ ਜਾਣਾ ਚਾਹੀਦਾ।
ਨਾਲ ਦੇ ਸਾਥੀਆਂ ਨੇ ਜਿਹੜੇ ਐਲਾਨ ਕੀਤੇ ਨੇ ਚੋਣ ਲੜਨ ਦੇ, ਫਿਰ ਉਹ ਭਾਵੇਂ ਡੇਰਾ ਬਾਬਾ ਨਾਨਕ ਤੋਂ ਕਲਸੀ ਉਹਨਾਂ ਦਾ ਐਲਾਨ ਹੋਵੇ ਜਾਂ ਬਰਨਾਲਾ ਤੋਂ ਕੁਲਵੰਤ ਸਿੰਘ ਰਾਓਕੇ ਉਹਨਾਂ ਦਾ ਹੋਵੇ ਜਾਂ ਫਿਰ ਉਹ ਗਿੱਦੜਬਾਹੇ ਤੋਂ ਪ੍ਰਧਾਨ ਮੰਤਰੀ ਬਾਜੇਕੇ ਦਾ ਹੋਵੇ, ਇਹਨਾਂ ਦੇ ਉੱਤੇ ਵੀ ਕੋਈ ਚਰਚਾ ਹੋਈ ਕਿ ਕਿਵੇਂ ਇਲੈਕਸ਼ਨ ਨੂੰ, ਇਹ ਬਾਈ ਇਲੈਕਸ਼ਨ ਨੂੰ ਮੈਨੇਜ ਕਰਨਾ ਹੈ, ਇਹਦੇ ਵਿੱਚ ਕਿਵੇਂ ਕੈਂਪੇਨ ਕਰਨੀ ਹੈ?
ਉਹ ਕਹਿ ਰਹੇ ਸੀ ਕਿ ਅਜੇ ਸ਼ਾਇਦ ਹੋ ਸਕਦਾ ਇਲੈਕਸ਼ਨ ਹੋਣ 'ਚ ਵੀ ਸਮਾਂ ਲੱਗੇ ਤੇ ਉਹਦੇ ਬਾਰੇ 'ਚ ਆਪਾਂ ਰਲ ਮਿਲ ਕੇ ਬਹਿ ਕੇ ਤੁਸੀਂ ਫਿਰ ਆਇਓ ਮੁਲਾਕਾਤ ਕਰਨ ਵਾਸਤੇ ਤੇ ਫਿਰ ਆਪਾਂ ਬਹਿ ਕੇ ਲੰਮੀ ਚੌੜੀ ਉਹਨਾਂ ਨਾਲ, ਉਹਨਾਂ ਸਾਥੀਆਂ ਨਾਲ ਬਹਿ ਕੇ ਵਿਚਾਰ ਕਰਾਂਗੇ, ਉਹਨਾਂ ਦੇ ਪਰਿਵਾਰਾਂ ਨਾਲ ਬਹਿ ਕੇ ਵਿਚਾਰ ਕਰਾਂਗੇ ਕਿ ਆਪਾਂ ਨੂੰ ਇਸ ਸਮੇਂ ਦੇ ਹਾਲਾਤ ਕਿੱਦਾਂ ਦੇ ਆ, ਆਪਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ, ਨਹੀਂ ਲੜਨੀ ਚਾਹੀਦੀ, ਉਹਦੇ ਵਾਸਤੇ ਫਿਰ ਫੈਸਲਾ
ਕੀ ਅਜੇ ਤੱਕ ਇਹ ਸਾਫ਼ ਨਹੀਂ ਹੈ ਕਿ ਲੜਨੀ ਹੈ ਜਾਂ ਨਹੀਂ ਲੜਨੀ?
ਨਹੀਂ, ਉਹ ਕਹਿੰਦੇ ਕਿ ਜੇ ਆਪਾਂ ਸਮੇਂ ਦਾ ਜਦੋਂ ਇਲੈਕਸ਼ਨ ਦਾ ਐਲਾਨ ਹੋਊਗਾ ਉਸ ਟਾਈਮ 'ਤੇ ਕਿੱਦਾਂ ਦਾ ਮਾਹੌਲ ਆ ਕਿ ਉਹ ਸਾਰੀ ਸੰਗਤਾਂ ਨਾਲ ਸਲਾਹ ਗਿਣਤੀ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ।
ਕੁਛ ਹੋਰ ਉਹਨਾਂ ਨੇ ਗੱਲ ਸਾਂਝੀ ਕਰਨ ਦੇ ਵਾਸਤੇ ਤੁਹਾਨੂੰ ਕਿਹਾ ਹੋਵੇ ਜਾਂ ਤੁਹਾਡੇ ਨਾਲ ਕੁਝ ਸਾਂਝੀ ਕੀਤੀ ਹੋਵੇ ਜਿਹੜੀ ਤੁਸੀਂ ਚਾਹੋ ਕਿ ਉਹ ਦਰਸ਼ਕਾਂ ਤੱਕ ਔਰ ਪੰਜਾਬ ਵਾਸੀਆਂ ਤੱਕ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਇਸ ਵੇਲੇ ਸੁਣ ਰਹੇ ਨੇ ਉਹਨਾਂ ਤੱਕ ਪਹੁੰਚੇ?
ਨਹੀਂ, ਉਹ ਇਹ ਹੀ ਹੈ ਕਿ ਜਿਹੜੇ ਕੋਈ ਕਹਿੰਦੇ ਕਿ ਦੇਸ਼ ਵਿਦੇਸ਼ ਜਿੱਥੋਂ ਵੀ ਕੋਈ ਇਸ ਮੁਹਿੰਮ ਨੂੰ ਹੁੰਗਾਰਾ ਦੇ ਰਿਹਾ ਸਾਡੀ ਰਿਹਾਈ ਵਾਸਤੇ ਜਾਂ ਜਿਸ ਵੀ ਇਲੈਕਸ਼ਨ 'ਚ ਜਿੰਨਾ ਵੀ ਮੇਰੀ ਸਪੋਰਟ ਕੀਤੀ ਆ, ਅੱਗੇ ਵੀ ਪੰਥ ਦੀ ਖਾਤਰ ਜਿਹੜੇ ਕੋਈ ਅੱਗੇ ਕੁਛ ਕਰਨਾ ਚਾਹ ਰਹੇ ਆ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਜਿੱਦਾਂ ਉਹਨਾਂ ਨੇ ਕਿ ਅਮਰੀਕਾ 'ਚ ਵੀ ਇਸ ਵਿਸ਼ੇ 'ਤੇ ਕਾਫੀ ਯਤਨ ਹੋਏ, ਉੱਥੋਂ ਦੇ ਵੱਡੇ ਵੱਡੇ ਬੰਦਿਆਂ ਨਾਲ ਮਿਲਣ ਦੀ ਉੱਥੇ ਕੋਸ਼ਿਸ਼ ਕਰਕੇ ਸਰਕਾਰ ਨੂੰ ਇਹ ਕਿਹਾ ਗਿਆ ਕਿ ਤੁਸੀਂ ਜੋ ਸਿੱਖਾਂ ਨਾਲ ਇਨਸਾਫ ਦੀ ਗੱਲ ਕਰੋ, ਤੇ ਉਹਨਾਂ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ।
ਕੁੱਲ ਮਿਲਾ ਕੇ ਚੜ੍ਹਦੀ ਕਲਾ 'ਚ ਸੀ?
ਹਾਂ, ਚੜ੍ਹਦੀ ਕਲਾ ਸੀ, ਪੂਰੀ ਪੂਰੀ ਚੜ੍ਹਦੀ ਕਲਾ ਸੀ।
ਹਾਲਾਂਕਿ ਬਾਹਰ ਵੀ ਜਦੋਂ ਜਾ ਰਹੇ ਸੀ ਗੱਡੀ ਦੇ ਵਿੱਚ ਤਾਂ ਜਿਹੜੇ ਉਹਨਾਂ ਨੂੰ ਮਿਲਣ ਵਾਸਤੇ ਆਏ ਹੋਏ ਸੀ ਬਹੁਤ ਉਹ ਖੁਸ਼ ਹੋਏ, ਕਿਉਂਕਿ ਕਹਿੰਦੇ ਹੱਥ ਜੋੜ ਕੇ ਫਤਿਹ ਬੁਲਾ ਕੇ ਗਏ ਨੇ, ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਫਤਿਹ ਬੁਲਾਈ ਹੈ ਉਹਨਾਂ ਨੇ।
ਨਹੀਂ, ਉਹਨਾਂ ਨੇ ਸਾਰੇ ਪੰਥ ਨੂੰ ਫਤਿਹ ਬੁਲਾਈ। ਉਹਨਾਂ ਨੇ ਕਿਹਾ ਕਿ ਜੋ ਵੀ ਦੇਸ਼ ਵਿਦੇਸ਼ ਜਿੱਥੇ ਵੀ ਕੋਈ ਬੈਠਾ ਵਾ, ਮੇਰੇ ਵੱਲੋਂ ਸਾਰਿਆਂ ਨੂੰ ਫਤਿਹ ਬੁਲਾਓ ਤੇ ਚੜ੍ਹਦੀ ਕਲਾ 'ਚ ਖਡੂਰ ਸਾਹਿਬ ਦੇ ਹਲਕੇ ਨੂੰ, ਪੰਜਾਬ ਦੇ ਲੋਕਾਂ ਨੂੰ, ਨੌਜਵਾਨੀ ਨੂੰ ਕਿਹਾ ਵੀ ਚੜ੍ਹਦੀ ਕਲਾ 'ਚ ਰਹੋ, ਨਸ਼ਿਆਂ ਦੀ ਜਿਹੜੀ ਦਲਦਲ ਚੋਂ ਨਿਕਲਣ ਦੀ ਕੋਸ਼ਿਸ਼ ਕਰੋ, ਤੁਸੀਂ ਆਪ ਵੀ ਕਰੋ। ਬਾਕੀ ਜੋ ਆਪਾਂ ਕੋਈ ਇਹੋ ਜਿਹੀ ਕਹਿੰਦੇ ਕਿ ਮੂਵਮੈਂਟ ਚਲਾਈਏ ਕਿ ਜਿਹੜੇ ਨੌਜਵਾਨ ਜਿਹੜੇ ਆ ਇਹ ਵਾਪਸ ਮੁੜਨ, ਆਪਣੇ ਧਰਮ ਵੱਲ ਨੂੰ ਮੁੜਨ।
ਤਾਂ ਹੁਣ ਅਖੀਰਲਾ ਮੇਰਾ ਸਵਾਲ ਹੋਊਗਾ, ਕਿਉਂਕਿ ਸਹੁੰ ਚੁੱਕ ਲਈ ਹੈ ਔਰ ਸਹੁੰ ਚੁੱਕਣ ਤੋਂ ਬਾਅਦ ਨਾਲ ਦੀ ਨਾਲ ਉਹਨਾਂ ਨੂੰ ਪਰਸਨਲ ਉਹਨਾਂ ਦਾ ਪੀਏ ਜਿਹੜਾ ਹੈ ਉਹ ਵੀ ਅਲਾਟ ਹੋ ਜਾਂਦਾ ਹੈ, ਤਾਂ ਬਾਕੀ ਹੁਣ ਸਾਰੇ ਕਾਗਜ਼ੀ ਕੰਮਕਾਰ ਜਾਂ ਹਲਕੇ ਦੇ ਵਿੱਚ ਉਹ ਸਾਰੀ ਚੀਜ਼ਾਂ ਤੁਸੀਂ ਉਹ ਦੇਖਣੀਆਂ, ਜ਼ਿੰਮੇਵਾਰੀ ਤੁਹਾਨੂੰ ਦੇ ਕੇ ਗਏ?
ਨਹੀਂ, ਅਸੀਂ ਪੂਰੇ ਰਲ ਮਿਲ ਕੇ ਕੋਈ ਟੀਮ ਦੇਖਾਂਗੇ। ਅਜੇ ਕੋਈ ਸਾਨੂੰ ਕੋਈ ਕਿਸੇ ਦੀ ਜ਼ਿੰਮੇਵਾਰੀ ਇੱਕ ਪਰਸਨਲ ਬੰਦੇ ਦੀ ਫਿਕਸ ਨਹੀਂ ਕੀਤੀ। ਮੇਰਾ ਖਿਆਲ ਹੈ ਕਿ ਅਸੀਂ ਤੇ ਚਾਹੁੰਦੇ ਹਾਂ ਕਿ ਸ਼ਾਇਦ ਉਹ ਹੀ ਆਉਣ ਤੇ ਉਹ ਹੀ ਆਪ ਇਹ ਕਮਾਂਡ ਸੰਭਾਲਣ, ਤੇ ਜੇ ਫਿਰ ਵੀ ਕੋਈ ਜ਼ਿੰਮੇਵਾਰੀ ਲੱਗਦੀ ਹੈ ਤਾਂ ਅਸੀਂ ਰਲ ਮਿਲ ਕੇ ਸੋਚਾਂਗੇ ਕਿਹੜਾ ਬੰਦਾ ਇਸ ਚੀਜ਼ ਨੂੰ ਵਧੀਆ ਨਿਭਾ ਸਕਦਾ। ਇਹ ਕੋਈ ਜ਼ਰੂਰੀ ਨਹੀਂ ਕਿ ਅਸੀਂ ਕੋਈ ਹੋਰ ਵੀ ਸਾਡਾ ਕੋਈ ਸੰਗੀ ਸਾਥੀ ਵਧੀਆ ਤਰੀਕੇ ਨਾਲ ਉਸ ਚੀਜ਼ ਨੂੰ ਨਿਭਾ ਸਕਦਾ ਹੋਊਗਾ ਤੇ ਅਸੀਂ ਉਹਨੂੰ ਜ਼ਿੰਮੇਵਾਰੀ ਦੇਵਾਂਗੇ।
ਧੰਨਵਾਦ ਬਹੁਤ ਬਹੁਤ ਗੱਲਬਾਤ ਕਰਨ ਦੇ ਲਈ। ਤਾਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਹੋਣੀ ਮੁਲਾਕਾਤ ਕਰਕੇ ਆਏ ਨੇ ਔਰ ਕਹਿ ਰਹੇ ਨੇ ਕਿ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਤਮਾਮ ਪੰਥ ਨੂੰ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਹੋਈ ਸੰਗਤ ਦਾ ਧੰਨਵਾਦ ਕੀਤਾ ਔਰ ਫਤਿਹ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਵਤਨ ਨਾਲ ਗਗਨਦੀਪ ਸਿੰਘ, pro Punjab TV, Delhi.